ਡਬਲ ਐਕਟਿਵ ਜੈਕ ਵਾਲਾ ਪ੍ਰੈਸ਼ਰ ਸਟੀਅਰਿੰਗ ਇਹਨੂੰ ਲੱਗਿਆ ਹੋਇਆ ਏ। ਫੋਰ ਵੀਲਰ ਦਾ export model ਆ ਇਹ। ਤੇ ਇਧਰ ਤਿੰਨ ਗੇਅਰ ਨੇ ਜਿਹੜੇ ਇਹਦੇ ਮੂਹਰੇ 9 ਸਪੀਡਾਂ ਨੇ, ਪਿੱਛੇ ਨੂੰ ਬੈਕ ਨੂੰ ਇਹਦੇ ਆ ਜਿਹੜੇ ਤਿੰਨ ਸਪੀਡਾਂ, ਤਿੰਨ ਗੇਅਰ ਬੈਕ ਨੂੰ ਹੋ ਜਾਂਦੇ ਨੇ। ਤੇ ਦੋ ਤਰ੍ਹਾਂ ਦੀ ਪੀਟੀਓ ਆਉਂਦੀ ਇਹਦੇ ਵਿੱਚ, 540 ਸਟੈਂਡਰਡ ਤੇ 540 ਜਿਹੜੀ ਇਕਨੋਮੀ ਹੈ। ਜਾਣੀ ਕਿ ਓਵਰਆਲ ਜਿਹੜੇ ਬੜੇ ਵਾਲੇ ਫੀਚਰ ਨੇ ਟੋਟਲ ਸਾਰੇ ਜਿਹੜੇ ਇਹਦੇ ਵਿੱਚ ਫੀਚਰ ਆ ਰਹੇ ਨੇ ਤਕਰੀਬਨ। ਦੇਖੋ ਵੀ ਆਪਾਂ ਉੱਠਾਂਗੇ, ਆਹ ਦੇਖ ਸਕਦੇ ਹੋ ਵੀ ਜਿਵੇਂ ਮੈਂ ਸੀਟ ਤੋਂ ਉੱਠਿਆ ਤਾਂ ਉਵੇਂ ਇਹਦੇ ਜਿਹੜੇ ਸੈਂਸਰ ਨੇ ਉਹ ਆਪਣਾ ਆਵਾਜ਼ ਕਰਨੀ ਸ਼ੁਰੂ ਕਰਤੀ। ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਤੁਹਾਨੂੰ ਰਿਵਿਊ ਦੇਣਾ ਏ, ਉਹ ਮੈਨੂੰ ਲੱਗਦਾ ਵੀ ਸ਼ਾਇਦ ਹੀ ਕਿਸੇ ਚੈਨਲ ਤੇ ਤੁਹਾਨੂੰ ਰਿਵਿਊ ਮਿਲਿਆ ਹੋਵੇ। farmtrac 26, ਇਹ export model ਜਿਹੜਾ ਬਾਹਰ ਜਾਂਦਾ, ਇਹ 4x4 ਦੇ ਵਿੱਚ ਟਰੈਕਟਰ ਆ, 26 HP ਦਾ। ਆਪਾਂ ਤੁਹਾਨੂੰ ਇਹਦੇ ਬਾਰੇ ਕੁਛ ਜਿਹੜੀ ਜਾਣਕਾਰੀ ਜਾਂ ਰਿਵਿਊ ਕਰਨਾ ਆਪਾਂ ਨੇ ਮੋਟਾ ਮੋਟਾ। ਸਭ ਤੋਂ ਪਹਿਲਾਂ ਆਪਾਂ ਇਹਦੇ ਇੰਜਣ ਤੋਂ ਗੱਲ ਕਰ ਲੈਂਦੇ ਆ। ਇਹਦੇ ਵਿੱਚ 26 ਹਾਰਸ ਪਾਵਰ ਦਾ ਇੰਜਣ ਆਉਂਦਾ ਏ, 1318 ਸੀਸੀ ਦਾ ਇੰਜਣ ਆ ਇਹਦੇ ਵਿੱਚ। ਤੇ ਆਪਾਂ ਤੁਹਾਨੂੰ ਚੱਕ ਕੇ ਦਿਖਾ ਦਿੰਦੇ ਆ। ਮੈਂ ਪਹਿਲਾਂ ਹੀ ਇਹ ਜਿਹੜਾ ਬੋਨਟ ਆ ਉਹ ਖੋਲ੍ਹ ਲਿਆ ਤਾ, ਕਿਉਂਕਿ ਤੁਹਾਨੂੰ ਪਤਾ ਵੀਡੀਓ ਦੇ ਵਿੱਚ ਬਾਅਦ ਦੇ ਵਿੱਚੋਂ ਕਿਚ ਕਿਚ ਹੀ ਹੋਈ ਜਾਂਦੀ ਹੈ। ਇਹ ਆਪਣਾ ਸਿੰਪਲ ਪੰਪ ਦੇ ਨਾਲ ਹੈ ਨਾ ਕੁਲਦੀਪ? ਰੋਟਰੀ, ਹਾਂ, ਰੋਟਰੀ ਪੰਪ ਦੇ ਨਾਲ ਇਹ ਤਿੰਨ ਸਿਲੰਡਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਆਹ ਤਿੰਨ ਸਿਲੰਡਰ ਆ। ਤੇ ਬੜਾ ਘੈਂਟ ਟਰੈਕਟਰ ਆ। 24 ਲੀਟਰ ਦਾ ਫਿਊਲ ਟੈਂਕ ਹੈ ਇਹਦੇ ਵਿੱਚ। ਤੇ ਦੇਖ ਸਕਦੇ ਹੋ ਰੇਡੀਏਟਰ ਵੀ ਚੰਗਾ ਖਾਸਾ ਲੱਗਿਆ ਹੋਇਆ ਏ। 4x4 ਆ, ਪ੍ਰੈਸ਼ਰ ਸਟੀਅਰਿੰਗ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ। ਡਬਲ ਐਕਟਿਵ ਜੈਕ ਵਾਲਾ ਪ੍ਰੈਸ਼ਰ ਸਟੀਅਰਿੰਗ ਇਹਨੂੰ ਲੱਗਿਆ ਹੋਇਆ ਏ। ਫੋਰ ਵੀਲਰ ਦਾ export model ਆ ਇਹ। ਤੇ ਜਿਹੜਾ ਇਹਨੂੰ ਡਰਾਈ ਟਾਈਪ ਏਅਰ ਫਿਲਟਰ ਆਉਂਦਾ ਲੱਗਿਆ ਹੋਇਆ ਆ, ਦੇਖ ਸਕਦੇ ਹੋ ਡਰਾਈ ਟਾਈਪ ਏਅਰ ਫਿਲਟਰ ਆ। ਤੇ ਆ ਕੂਲੈਂਟ ਦਾ ਜਿਹੜਾ ਬਾਕਸ ਆ ਉਹ ਲੱਗਿਆ ਹੋਇਆ ਏ। ਤੇ ਜਿਹੜਾ ਇਹ ਜਿਹੜੀ ਸੁੱਚ ਆ, ਇਹ ਆਪਣੀ ਇਹਦੀ ਬੈਟਰੀ ਦੀ ਸੁੱਚ ਆਟੋ ਕੱਟ ਵਾਲੀ ਜਿਹੜੀ ਆਪਾਂ ਹੁਣ ਲਵਾਉਂਦੇ ਆ ਆਮ, ਇਹ ਅੱਗੋਂ ਬਾਹਰ ਜਾਂਦਾ export model, ਇਸ ਲਈ ਜਿਹੜੇ ਇਹਦੇ ਵਿੱਚ ਜਿਹੜੇ ਫੀਚਰ ਥੋੜ੍ਹੇ ਜਿਹੇ ਐਕਸਟਰਾ ਨੇ। ਬੈਟਰੀ ਦਾ ਜਿਹੜਾ ਕੰਟੈਕਟ ਵਾਲੀ ਸੁੱਚ ਵੀ ਲੱਗੀ ਹੋਈ ਹੈ। ਤੇ ਜਿਹੜਾ ਇਹਦੇ ਵਿੱਚ ਆਪਣਾ ਫਿਊਲ ਟੈਂਕ ਇਹਦਾ, ਇਹ 24 ਲੀਟਰ ਦਾ ਆ ਰਿਹਾ ਏ। ਜਿਹੜਾ ਟੈਂਕੀ ਦੇ ਨਾਲ ਇਹਦਾ ਢੱਕਣ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਇੱਥੋਂ ਇਹਦਾ ਢੱਕਣ ਉਹ ਬਾਹਰ ਹੋ ਜਾਂਦਾ ਉਹਦੇ ਵਿੱਚੋਂ। 3 ਸਪੀਡ ਦੇ ਵਿੱਚ ਆ ਇਹ, ਹਾਈ, ਲੋ, ਮੀਡੀਅਮ। ਇਹਦੇ ਵਿੱਚ ਜਿਹੜੇ ਗੇਅਰ ਨੇ ਆ ਤੁਸੀਂ ਦੇਖ ਸਕਦੇ ਹੋ, ਹਾਈ, ਇੱਥੇ ਨਿਊਟਰਲ ਆ, ਮੀਡੀਅਮ ਆ, ਪਿੱਛੇ ਨੂੰ ਲੋ ਆ। ਆਹ ਤੁਸੀਂ ਉੱਧਰ ਦੇਖ ਸਕਦੇ ਹੋ ਆਪਣਾ ਲਿਖੇ ਹੋਏ ਨੇ। ਤੇ ਇੱਧਰ ਤਿੰਨ ਗੇਅਰ ਨੇ ਜਿਹੜੇ ਇਹਦੇ ਮੂਹਰੇ 9 ਸਪੀਡਾਂ ਨੇ, ਪਿੱਛੇ ਨੂੰ ਬੈਕ ਨੂੰ ਇਹਦੇ ਆ ਜਿਹੜੇ ਤਿੰਨ ਸਪੀਡਾਂ, ਤਿੰਨ ਗੇਅਰ ਬੈਕ ਨੂੰ ਹੋ ਜਾਂਦੇ ਨੇ।
ਤੇ ਦੋ ਤਰ੍ਹਾਂ ਦੀ PTO ਆਉਂਦੀ ਹੈ ਇਹਦੇ ਵਿੱਚ, 540 ਸਟੈਂਡਰਡ ਤੇ 540 ਜਿਹੜੀ ਇਕਨੋਮੀ ਹੈ। ਦੋ ਤਰ੍ਹਾਂ ਦੀ ਜਿਹੜੀ PTO ਇਹਦੇ ਵਿੱਚ ਆ ਰਹੀ ਹੈ। ਆ ਜਿਹੜਾ 2 ਵੀਲ 4 ਵੀਲ ਦਾ ਜਿਹੜਾ ਲੀਵਰ ਆ, ਇਹ ਹੱਥ ਦੇ ਵਿੱਚ ਮਿਲ ਜਾਂਦਾ। ਡਿਫਰੈਂਸ਼ੀਅਲ ਲੌਕ ਦੇ ਨਾਲ ਜਿਹੜਾ ਟਰੈਕਟਰ ਆ ਰਿਹਾ, ਡਿਫਰੈਂਸ਼ੀਅਲ ਲੌਕ। ਤੇ ਆ ਉਹਦਾ ਹੈਂਡ ਬ੍ਰੇਕ ਨੇ ਹਨਾ, ਡਬਲ ਡਿਸਟ੍ਰੀਬਿਊਟਰ ਆ ਟਰੈਕਟਰ ਦੇ ਵਿੱਚ। ਆਹ ਦੋ ਲੀਵਰ ਨੇ ਜਿਹੜੇ ਆਪਾਂ ਨੂੰ ਹੱਥ ਤੇ ਹੀ ਨਾਲੇ ਜਿਹੜਾ ਬੜਾ ਸੋਹਣਾ ਟਰੈਕਟਰ ਆ, ਮਰਗਾਟਾ ਦੇ ਜ਼ਿਆਦਾ ਬੈਠਣ ਨੂੰ ਜਗ੍ਹਾ ਤਾਂ ਹੈ ਨਹੀਂ, ਸਿੰਗਲ ਬੰਦੇ ਵਾਸਤੇ ਹੀ ਹੁੰਦਾ। ਇਹ ਡਿਸਟ੍ਰੀਬਿਊਟਰ ਦੇ ਲੀਵਰ ਨੇ ਹੱਥ ਤੇ, ਕੋਈ ਗੱਲ ਚਾਹੇ ਵਿੱਚ ਵੀ ਕਹਿ ਸਕਦਾ। ਜਿਹੜੇ ਲਿਫਟ ਵਾਲੇ ਜਿਹੜੇ ਲੀਵਰ ਨੇ ਆਪਣਾ ਇੱਕ ਸੈਂਸਿੰਗ ਵਾਲਾ, ਇੱਕ ਕੰਟਰੋਲ ਆ, ਇਹ ਇੱਥੇ ਦਿੱਤੇ ਜਾਂਦੇ ਨੇ। ਜਿਹੜਾ ਡਿਸਟ੍ਰੀਬਿਊਟਰ ਵਾਲਾ ਲੀਵਰ ਆਪਾਂ ਨੂੰ ਉਹ ਡਿਸਟ੍ਰੀਬਿਊਟਰ ਦੇ ਨਾਲ ਹੀ ਆ ਦੇ ਸਕਦੇ ਹੋ, ਕੰਟਰੋਲ ਕਰਨ ਵਾਸਤੇ ਇਹਨੂੰ ਦਿੱਤਾ ਜਾਂਦਾ ਏ। ਤੇ ਪਿੱਛੇ ਗੱਲ ਕਰਦੇ ਹੁਣ ਆਪਾਂ ਇਹਦੀ PTO power ਦੀ। ਜਿਹੜੀ ਇਹਦੀ PTO power ਆ, ਉਹ ਹੈਗੀ ਜੀ 26 ਹਾਰਸ ਪਾਵਰ ਦਾ ਟਰੈਕਟਰ ਆ ਇਹ, 21.2 HP ਇਹਦੀ PTO power ਆ। ਜਿਹੜੇ ਇਹਦੇ ਲਿਫਟਾਂ ਤੁਸੀਂ ਲਿੰਕਾਂ ਦੇਖ ਸਕਦੇ ਹੋ, ਆਪਣਾ ਬਾਹਰਲੇ ਐਕਸਪੋਰਟ ਕਰਕੇ ਜਿਹੜੇ ਇੱਕ ਨਵੇਂ ਡਿਜ਼ਾਈਨ ਦੇ ਲਿੰਕਾਂ ਨੇ। ਜਿਹੜਾ ਇਹਦਾ ਆਪਣਾ ਲਿਫਟ ਚੱਕਣ ਜਿਹੜੀ ਸਮਤਾ ਏ, ਉਹ ਹੈਗੀ ਆ 750 kg, ਯਾਨੀ ਕਿ 7 ਕੁਇੰਟਲ 50 ਕਿਲੋ ਵਜਨ ਇਹ ਚੱਕ ਲੈਂਦਾ ਏ। ਬਾਕੀ ਆਹ ਟਾਇਰ ਵਾਲੇ ਦਾ ਜਿਹੜੇ ਟਾਇਰ ਨੰਬਰ ਨੇ, ਬਾਕੀ ਹੁਣ ਮੈਨੂੰ ਇੰਨਾ 33 ਗੁਣਾ 15.5, 16.5, ਹੁਣ ਇਹ ਸਮਝ ਨਹੀਂ ਆ ਰਿਹਾ ਵੀ ਕਿਹੋ ਜਿਹਾ ਨੰਬਰ ਕਿਵੇਂ ਇਹਦਾ ਹੁਣ ਸਮਝਣ ਦਾ ਪਤਾ ਆਪਾਂ ਨੂੰ ਇੰਨਾ ਪਤਾ ਨਹੀਂ ਹੈਗਾ। ਬਾਕੀ ਬਾਗਬਾਨੀ ਵਾਸਤੇ ਇਹ ਜਿਹੜਾ ਟਰੈਕਟਰ ਆ ਵਰਤਿਆ ਜਾਂਦਾ ਏ, ਬਹੁਤ ਸੋਹਣਾ ਬਣਾਇਆ। ਜਾਣੀ ਕਿ ਓਵਰਆਲ ਜਿਹੜੇ ਬੜੇ ਵਾਲੇ ਫੀਚਰ ਨੇ ਟੋਟਲ ਸਾਰੇ ਜਿਹੜੇ ਇਹਦੇ ਵਿੱਚ ਫੀਚਰ ਆ ਰਹੇ ਨੇ ਤਕਰੀਬਨ। ਫੀਚਰ ਵੱਲੋਂ ਮੰਨ ਕੇ ਚੱਲੋ ਵੀ ਕੋਈ ਵੀ ਘਾਟ ਨਹੀਂ ਹੈਗੀ, ਬੜੇ ਟਰੈਕਟਰ ਵਾਲੇ ਸਾਰੇ ਟੋਟਲ ਇਹਦੇ ਵਿੱਚ ਜਿਹੜੇ ਫੀਚਰ ਨੇ ਉਹ ਦੇਖਣ ਨੂੰ ਮਿਲ ਜਾਂਦੇ ਨੇ। ਬਾਕੀ ਜਗਦੀਪ ਇੱਧਰ ਨੂੰ ਮਾੜਾ ਜਿਹਾ ਦਿਖਾ ਦੇ। ਤੇ ਇਹਦਾ ਇੰਸਟਰੂਮੈਂਟ ਕਲਸਟਰ ਤੁਸੀਂ ਦੇਖ ਸਕਦੇ ਹੋ। ਰੋਟਰੀ ਪੰਪ ਹੋਣ ਕਰਕੇ ਇਹ ਸੁੱਚ ਤੋਂ ਹੀ ਜਿਹੜਾ ਬੰਦ ਸਟਾਰਟ ਹੋ ਜਾਂਦਾ ਏ। ਬਾਕੀ ਜਿਹੜਾ ਇਹ ਟਰੈਕਟਰ ਆ, ਇਹ ਬਾਹਰ ਜਾਂਦਾ ਏ, export model ਆ। ਇਹਦੇ ਵਿੱਚ ਸੈਂਸਰ ਬਹੁਤ ਨੇ, ਮੰਨ ਕੇ ਚੱਲੋ ਵੀ ਇਹੋ ਜਿਹੇ ਸੈਂਸਰ ਵੀ ਨੇ ਇਹਦੇ ਵਿੱਚ। ਜੇ ਹੁਣ ਮੈਂ ਮੰਨ ਕੇ ਚੱਲੋ ਸੀਟ ਤੇ ਬੈਠਾ ਜਿਹੜਾ ਬੰਦਾ ਚਲਾ ਰਿਹਾ ਏ, ਜੇ ਉਹ ਸੀਟ ਤੋਂ ਉਤਰਦਾ ਏ ਤਾਂ ਵੀ ਟਰੈਕਟਰ ਆਵਾਜ਼ ਕਰਦਾ ਏ। ਆਪਾਂ ਸੁੱਚ ਲਾ ਦਿੰਦੇ ਆ ਇਹਦੀ ਤੇ ਤੁਸੀਂ ਦੇਖੋ ਵੀ ਜਦ ਆਪਾਂ ਉੱਠਾਂਗੇ, ਆਹ ਦੇਖ ਸਕਦੇ ਹੋ ਵੀ ਜਿਵੇਂ ਮੈਂ ਸੀਟ ਤੋਂ ਉੱਠਿਆ ਤਾਂ ਉਵੇਂ ਇਹਦੇ ਜਿਹੜੇ ਸੈਂਸਰ ਨੇ ਉਹ ਆਪਣਾ ਆਵਾਜ਼ ਕਰਨੀ ਸ਼ੁਰੂ ਕਰਤੀ। ਵੀ ਇੰਨੇ ਵਧੀਆ, ਮਤਲਬ ਤੁਸੀਂ ਦੇਖ ਸਕਦੇ ਹੋ ਵੀ ਜਿੰਨੇ ਮਤਲਬ ਚਲਾਉਂਦੇ ਆ ਇੰਡੀਆ ਦੇ ਵਿੱਚ ਟਰੈਕਟਰ ਆ ਰਹੇ ਨੇ, ਉਹਨਾਂ ਨਾਲੋਂ ਵੱਧ ਐਡਵਾਂਸ ਫੀਚਰ ਆਪਾਂ ਨੂੰ ਇਹਦੇ ਵਿੱਚ ਦੇਖਣ ਨੂੰ ਮਿਲਦੇ ਨੇ। ਬਾਕੀ ਇਸੇ ਦਾ ਜਿਹੜਾ ਮੋਟਾ ਮੋਟਾ ਜਿਹੜਾ ਰਿਵਿਊ ਆਪਾਂ ਨੇ ਇਹਦੀ ਤੁਹਾਨੂੰ ਜਾਣਕਾਰੀ ਦਿੱਤੀ। ਬਾਕੀ ਬਾਹਲੀ ਜਾਣਕਾਰੀ ਕਿਉਂਕਿ ਆਪਾਂ ਨੇ ਵੀ ਹੁਣ ਇਹਦੇ ਬਾਰੇ ਜਿਹੜੀ ਜਾਣਕਾਰੀ ਕੱਢੀ ਤੀ, ਜੇ ਕੋਈ ਫੀਚਰ ਆਪਣਾ ਰਹਿ ਗਿਆ ਹੋਵੇ ਤਾਂ ਤੁਸੀਂ ਆਪਣਾ, ਆਪਾਂ ਮਾਫੀ ਚਾਹੁੰਦੇ ਆ। ਬਾਕੀ ਜਿਹੜਾ ਟਰੈਕਟਰ ਆ, ਇਹ ਸੇਲ ਲਈ ਅਵੇਲੇਬਲ ਆ ਕੁੱਕੂ ਟਰੈਕਟਰਸ ਤੇ। ਜੇ ਕਿਸੇ ਮੇਰੇ ਭਰਾ ਨੂੰ ਵੀ ਟਰੈਕਟਰ ਚਾਹੀਦਾ ਹੋਵੇ ਤਾਂ ਬਾਈ ਦਾ ਜਿਹੜਾ ਨੰਬਰ ਆ ਉਹ ਟਾਈਟਲ ਦੇ ਵਿੱਚ ਚੱਲ ਰਿਹਾ ਏ, ਤੁਸੀਂ ਕੰਟੈਕਟ ਕਰਕੇ ਆ ਕੇ ਟਰੈਕਟਰ ਲਿਜਾ ਸਕਦੇ ਹੋ। 0 ਮੀਟਰ ਆ ਇਹ, ਬਿਲਕੁਲ ਬ੍ਰਾਂਡ ਨਿਊ 24 ਮਾਡਲ। ਬੰਦੇ ਦੇ ਨਾਂ ਤੇ ਬਿੱਲ ਕੱਟਿਆ ਜਾਊਗਾ ਸਿੱਧਾ, ਸਿੱਧੀ ਆਰਸੀ ਨਾਂ ਤੇ ਬਣੂਗੀ। 4.5 ਲੱਖ ਰੁਪਏ ਟਰੈਕਟਰ ਦੀ ਜਿਹੜੀ ਡਿਮਾਂਡ ਰੱਖੀ ਗਈ ਹੈ ਵੀਰ ਉਹਨਾਂ ਵੱਲੋਂ। ਜੇ ਕਿਸੇ ਮੇਰੇ ਭਰਾ ਨੂੰ ਚਾਹੀਦਾ ਹੋਵੇ, ਤੁਸੀਂ ਕੰਟੈਕਟ ਕਰਕੇ ਆ ਕੇ ਦੇਖ ਕੇ ਪਰਖ ਕੇ ਟਰੈਕਟਰ ਲਿਜਾ ਸਕਦੇ ਹੋ। ਜੇ ਨੌਲੇਜ ਵਧੀਆ ਲੱਗੀ ਹੋਵੇ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਿਓ, Facebook page ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ, ਬਾਕੀ ਇੰਸਟਾ ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਉੱਥੇ ਆਪਾਂ ਆ ਦੇਖ ਸਕਦੇ ਹੋ, ਜਿਵੇਂ ਮੈਂ ਸੁੱਚ ਕੱਟੀ ਹੈ ਤਾਂ ਉਵੇਂ ਇਹਨੇ ਦੱਸਿਆ ਵੀ ਸੁੱਚ ਕੱਟੀ ਗਈ, ਤਾਂ ਵੀ ਇਹਦਾ ਆਪਣਾ ਅਲਾਰਮ ਉਹ ਆਵਾਜ਼ ਕਰਦਾ ਏ। ਬਾਕੀ ਇੰਸਟਾ ਨੂੰ ਫੋਲੋ ਜ਼ਰੂਰ ਕਰੋ, ਉੱਥੇ ਆਪਾਂ ਰੀਲਾਂ ਲੈ ਕੇ ਆਉਂਦੇ ਰਹਿੰਦੇ, ਇਹਦੇ ਵੀ ਰੀਲਾਂ ਆਉਣਗੀਆਂ। ਵੀਡੀਓ ਕੋ ਲਾਈਕ ਐਂਡ ਕਮੈਂਟ। ਧੰਨਵਾਦ ਜੀ।